ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਜੇ ਏਜੇ ਨਿਊਜ਼ ਚੈਨਲ ਤੇ ਮੈਂ ਖੜਾ ਇਸ ਟਾਈਮ ਹੰਬੜਾ ਰੋਡ ਬਚਨ ਸਿੰਘ ਮਾਰਗ ਦੇ ਬਿਲਕੁਲ ਕੋਲ, ਜਿੱਥੇ ਇੱਕ ਸੜਕ ਦਾ ਥੋੜਾ ਜਿਹਾ ਟੋਟਾ ਬੜਾ ਇੱਕ ਆਪਾਂ ਸ਼ਰਮਨਾਕ ਗੱਲ ਕਹਿ ਸਕਦੇ ਆ। ਆ ਤੁਸੀਂ ਦੇਖ ਸਕਦੇ ਜੇ, ਆ ਸਾਡੇ ਸੇਵਾਦਾਰ ਖੜੇ ਨੇ, ਇਹਨਾਂ ਨੂੰ ਇਹ ਇਸ ਰਸਤੇ ਤਾਂ ਹੀ ਨਹੀਂ ਲੈ ਕੇ ਜਾ ਰਹੇ ਨੇ। ਕਿਉਂ? ਕਿਉਂਕਿ ਉਹ ਥੋੜਾ ਜਿਹਾ ਟੋਟਾ ਜਿਹੜਾ ਉੱਤੇ ਬੜੇ ਟੋਏ ਪਏ ਨੇ, ਪਾਣੀ ਖੜਿਆ ਹੋਇਆ ਹੈ। ਪਤਾ ਨਹੀਂ ਕਦੋਂ ਕੋਈ ਗੱਡੀ ਫਸ ਜੇ, ਐਕਸੀਡੈਂਟ ਹੋ ਜਾਵੇ, ਕਿਸੇ ਦੇ ਸੱਟ ਪੇਟ ਲੱਗ ਜੇ। ਤੁਹਾਨੂੰ ਉਸ ਉਸ ਟੋਟੇ ਦੀਆਂ, ਜਿਹੜਾ ਟੋਟਾ ਖਰਾਬ ਹੈ, ਟੋਏ ਟੱਬੇ ਪਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਵੀ ਪੰਜਾਬ ਸਰਕਾਰ ਨੂੰ ਅਸੀਂ, ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਵੀ ਇਸ ਜਿੰਨੀ ਕਿ ਥੋੜੀ ਜਿਹੀ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕੋਈ ਵੱਡੀ ਦੁਰਘਟਨਾ ਨਾ ਹੋ ਸਕੇ, ਕਿਉਂਕਿ ਇਹ ਹਲਕਾ ਗਿੱਲ ਦੇ ਵਿੱਚ ਪੈਂਦਾ। ਅਸੀਂ ਇਸ ਹਲਕਾ ਗਿੱਲ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਔਰ ਆ ਮੇਅਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਕਿ ਇਹ ਜਿੰਨਾ ਕਿ ਵੀ ਟੋਟਾ ਹੈ ਜ਼ਮੀਨ ਦਾ, ਸੜਕ ਦਾ, ਉਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਆਓ ਗੱਲ ਕਰਦੇ ਹਾਂ, ਸਾਡੇ ਨਾਲ ਖੜੇ ਨੇ ਸੇਵਾਦਾਰ ਜਿਹੜੇ ਵਿਚਾਰੇ ਧੁੱਪ 'ਚ ਖੜ ਕੇ ਇਸ ਟਾਈਮ ਇਹ ਸੇਵਾ ਕਰ ਰਹੇ ਨੇ। ਇੱਧਰ ਨਹੀਂ ਜਾਣ ਦੇ ਰਹੇ ਇਹਨਾਂ ਨੂੰ, ਇੱਧਰ ਦੀ ਅ, ਅ, ਪਾਸ ਕਰ ਰਹੇ ਨੇ ਤਾਂ ਕਿ ਕੋਈ ਵੱਡਾ ਐਕਸੀਡੈਂਟ ਨਾ ਹੋਵੇ, ਕਿਸੇ ਦੇ ਸੱਟ ਪੇਟ ਨਾ। ਹਾਂਜੀ ਭਾਈ, ਕਦੋਂ ਦੇ ਖੜੇ ਜੇ ਤੁਸੀਂ ਇਹ?
ਸੁਬਾਹ ਅੱਠ ਵਜੇ ਦੇ ਜੀ।
ਅੱਠ ਵਜੇ ਦੇ ਖੜੇ ਜੇ ਤੇ
ਹਾਂਜੀ, ਕੋਈ ਰਿਕਸ਼ਾ ਨਹੀਂ ਜਾਣਦੇ, ਨਹੀਂ ਆਟੋ ਨਹੀਂ ਜਾਣਦੇ ਰਹੇ, ਪਲਟ ਜਾਂਦਾ ਉੱਥੇ ਜਾ ਕੇ ਈ ਰਿਕਸ਼ਾ। ਟੋਏ ਏਡੇ ਵੱਡੇ ਵੱਡੇ ਪਏ ਹੋਏ ਆ ਵੀ ਬੱਚਿਆਂ ਦੇ, ਬਜ਼ੁਰਗਾਂ ਦੇ ਸੱਟਾਂ ਬਹੁਤ ਲੱਗ ਰਹੀਆਂ ਇੱਥੇ।
ਤੁਹਾਨੂੰ ਕੀ ਲਾਲਚ ਆ, ਤੁਸੀਂ ਇੱਥੇ ਖੜੇ ਜੇ?
ਸਾਨੂੰ ਕਾਹਦਾ ਲਾਲਚ ਆ ਜੀ, ਅਸੀਂ ਤਾਂ ਪਬਲਿਕ ਵਾ, ਸਾਨੂੰ ਸੈਂਟਰ ਵੱਲੋਂ, ਸਤਸੰਗ ਘਰ ਵੱਲੋਂ ਆਰਡਰ ਹੋਇਆ ਜੀ, ਤੁਸੀਂ ਉੱਥੇ ਜਾ ਕੇ ਡਿਊਟੀ ਦਿਓ, ਅਸੀਂ ਖੜੇ ਆ ਜੀ।
ਹਾਂਜੀ, ਸਤਸੰਗ ਜਿਹੜਾ ਕਿ ਬਿਲਕੁਲ ਨਾਲ ਹੀ ਪੈਂਦਾ, ਰਾਧਾ ਸੁਆਮੀ ਸਤਸੰਗ, ਉੱਥੇ ਵੀ ਇਹ ਸੇਵਾ ਕਰਦੇ ਨੇ। ਦੇਖੋ ਇਹ ਕਿੱਡੀ ਵੱਡੀ ਸੇਵਾ, ਕਿੱਡੀ ਧੁੱਪ ਗਰਮੀ ਪੈ ਰਹੀ ਆ, ਫਿਰ ਵੀ ਇਹ ਲੋਕਾਂ ਨੂੰ ਬਚਾਉਣ ਦੀ ਖਾਤਰ ਇਹਨਾਂ ਨੂੰ ਰਸਤਾ ਹੋਰ ਦਿਖਾ ਰਹੇ ਨੇ। ਆਓ ਹੋਰ ਭਾਜੀ ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਨੀਰਜ ਹੈ।
ਨੀਰਜ ਜੀ, ਤੁਸੀਂ ਕਦੋਂ ਦੇ ਇੱਥੇ ਖੜੇ ਜੇ?
ਹੋ ਗਿਆ ਸਾਨੂੰ ਕਾਫੀ ਟਾਈਮ।
ਕਿਉਂ ਖੜੇ ਜੇ ਤੁਸੀਂ ਇੱਥੇ?
ਸਾਨੂੰ ਸੇਵਾ ਮਿਲੀ ਹੈ ਸਾਡੀ
ਸੇਵਾ ਮਿਲੀ ਹੈ, ਕਿਉਂ, ਕੀ ਸੇਵਾ ਮਿਲੀ ਹੈ ਤੁਹਾਨੂੰ? ਕੀ ਹੋ ਜਾਓ।
ਕਿ ਛੋਟੀ ਗੱਡੀਆਂ ਨੂੰ ਇੱਧਰੋਂ ਦੀ ਕੱਢਣਾ ਹੈਗਾ ਕਿ ਜਿਹਦੇ ਨਾਲ ਕਿਸੇ ਦੇ ਜਾਨ ਮਾਲ ਦੀ ਨੁਕਸਾਨ ਨਾ ਹੋ।
ਠੀਕ ਹੈ ਜੀ। ਠੀਕ ਹੈ ਜੀ। ਇਹ ਤੁਹਾਨੂੰ ਤੁਸੀਂ ਇਹ ਆਪਣੀ ਸੇਵਾ ਨੂੰ ਕਦੋਂ ਤੋਂ ਨਿਭਾ ਰਹੇ ਜੀ, ਕਿੰਨੇ ਟਾਈਮ ਤੋਂ?
ਸਾਨੂੰ ਕਾਫੀ ਸਾਲ ਹੋ ਗਏ ਆ।
ਦੇਖੋ ਜੀ, ਮੇਰਾ ਖਿਆਲ ਹੈ ਇਸ ਮੇਰੇ ਵੀਰ ਦੀ ਉਮਰ ਚੌਵੀ ਪੱਚੀ ਸਾਲ ਦੀ ਹੋਣੀ ਆ, ਫਿਰ ਵੀ ਇਹ ਕਿੰਨਾ ਵੱਡਾ ਜਜ਼ਬਾ ਹੈ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਵੀ ਇੱਧਰ ਦੀ ਨਾ ਲੰਘੋ। ਆਓ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਇਹ ਸੜਕ ਦਿਖਾਓ ਜਿੱਥੋਂ ਇਹ ਰੋਡ ਆ ਰਿਹਾ ਹੈ। ਸਤਸੰਗ ਭਵਨ ਹੈ, ਜੀ ਆਰ ਡੀ ਅਕੈਡਮੀ ਤੋਂ ਇਹ ਰੋਡ ਆ ਰਿਹਾ, ਪ੍ਰਤਾਪ ਸਿੰਘ ਵਾਲੇ ਤੋਂ। ਔਰ ਜਿਹੜਾ ਜ਼ਮੀਨ ਸੜਕ ਦਾ ਟੋਟਾ, ਜ਼ਮੀਨ ਦਾ ਜਿਹੜਾ ਹਿੱਸਾ, ਇੱਕ ਟੁਕੜਾ ਖਰਾਬ ਆ, ਉਹਦੇ ਵੱਲ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਹ ਦੇਖੋ, ਇਸ ਜ਼ਮੀਨ ਦੇ ਜਿਹੜੇ ਸੜਕ ਦੇ ਟੁਕੜੇ ਨੂੰ ਜਲਦੀ ਤੋਂ ਜਲਦੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਲੋਕੀ ਬੜੇ ਪਰੇਸ਼ਾਨ ਹੁੰਦੇ ਨੇ, ਖਾਸ ਕਰਕੇ ਜਦੋਂ ਬਾਰਿਸ਼ ਹੁੰਦੀ ਹੈ ਤੇ ਪਾਣੀ ਖੜ੍ਹ ਜਾਂਦਾ। ਉਸ ਬਾਰਿਸ਼ ਦੇ ਵਿੱਚ ਪਤਾ ਨਹੀਂ ਚੱਲਦਾ ਵੀ ਕਿੱਥੇ ਟੋਇਆ ਹੈ, ਕਿੱਥੇ ਸੜਕ ਹੈ। ਲੇਕਿਨ ਲੋਕਾਂ ਨੇ ਸਵੇਰੇ ਸਵੇਰੇ, ਬਜ਼ੁਰਗਾਂ ਨੇ, ਕੰਮ ਕਰਨ ਵਾਲਿਆਂ ਨੇ ਜਾਣਾ ਹੁੰਦਾ, ਸੋ ਕਾਹਲੀ ਦੇ ਵਿੱਚ ਹੁੰਦੇ ਨੇ ਤੇ ਕਈ ਭਾਰੀ ਐਕਸੀਡੈਂਟ ਹੋਣ ਦਾ ਇੱਕ ਚਾਂਸ ਬਣ ਜਾਂਦਾ। ਆਹ ਦੇਖੋ, ਜਿਹੜਾ ਲੈਂਟਰ ਪਾਉਣ ਵਾਲੀ ਇੱਕ ਮਸ਼ੀਨ ਖੜ੍ਹੀ ਹੈ। ਇਸ ਬਾਈ ਨੂੰ ਸੇਵਾਦਾਰਾਂ ਨੇ ਕਿਹਾ ਸੀ ਵੀ ਭਾਈ ਇੱਧਰ ਦੀ ਨਾ ਲੰਘੋ, ਪਰ ਇਹ ਨਹੀਂ ਮੰਨੇ। ਇਹਨਾਂ ਦਾ ਕੋਈ ਗੱਡੀ ਦਾ ਕੋਈ ਨੁਕਸਾਨ ਹੋਇਆ, ਇਸ ਕਰਕੇ ਇੱਥੇ ਖੜ੍ਹੇ ਹੋਏ ਨੇ। ਆਹ ਤੁਸੀਂ ਟੋਟਾ ਦੇਖ ਸਕਦੇ ਜੇ, ਆਹ ਤੁਸੀਂ ਸੜਕ ਦਾ ਇੱਕ ਟੋਟਾ ਆ, ਇੱਕ ਹਿੱਸਾ ਆ ਜਿਹੜਾ ਬਹੁਤ ਖਰਾਬ ਹੈ। ਪ੍ਰਸ਼ਾਸਨ ਨੇ ਕੀ ਕੀਤਾ, ਇੱਥੇ ਆ ਕੇ ਇੱਟਾਂ ਰੋੜੇ ਸੁੱਟਤੇ। ਪਹਿਲਾਂ ਵੱਡੇ ਵੱਡੇ ਟੋਏ ਸੀ, ਫਿਰ ਇੱਟਾਂ ਰੋੜੇ ਸੁੱਟਤੇ ਤਾਂ ਕਿ ਇੱਟਾਂ ਰੋੜੇ ਉਹ ਟੋਇਆਂ ਨੂੰ ਭਰ ਸਕਣ। ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਇੱਟਾਂ ਰੋੜਿਆਂ ਵਾਲੀ ਨਾਲ ਸੜਕ ਨਹੀਂ ਬਣਦੀ, ਕਿਉਂਕਿ ਇੱਥੇ ਪ੍ਰੋਪਰ ਬਜਰੀ ਨਾਲ ਆਪਾਂ ਸੜਕ ਬਣਾ ਸਕਦੇ ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕੋਈ ਭਾਰੀ ਐਕਸੀਡੈਂਟ ਨਾ ਹੋਵੇ, ਕਿਸੇ ਦੇ ਸੱਟ ਫੇਟ ਨਾ ਲੱਗੇ। ਆ ਤੁਸੀਂ ਦੇਖ ਸਕਦੇ ਜੇ, ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਆ ਤੁਸੀਂ ਦੇਖੋ ਕਿੱਦਾਂ ਵੱਡੇ ਵੱਡੇ ਟੋਏ ਨੇ। ਇੱਥੇ ਇਹਨਾਂ ਨੇ ਮਲਬਾ ਸੁੱਟਤਾ ਸੀ, ਮਲਬਾ ਇੱਟਾਂ ਰੋੜੇ ਸੁੱਟਤੇ ਸੀ ਤਾਂ ਕਿ ਇਹ ਟੋਏ ਭਰ ਜਾਣ, ਤੇ ਮਲਬਿਆਂ ਦੇ ਨਾਲ ਸੜਕਾਂ ਨਹੀਂ ਬਣਦੀਆਂ। ਸੋ ਮੈਂ ਅਸੀਂ ਇੱਕ ਵਾਰੀ ਫੇਰ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ, ਇਸ ਆਪਣੇ ਮੇਅਰ ਸਾਹਿਬ ਅੱਗੇ ਅਸੀਂ ਬੇਨਤੀ ਕਰਦੇ, ਰਿਕੁਐਸਟ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਸ ਜਿਹੜੇ ਸੜਕ ਦੇ ਹਿੱਸੇ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਤਾਂ ਕਿ ਲੋਕ ਪਰੇਸ਼ਾਨੀ ਤੋਂ ਬਚ ਸਕਣ। ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ, ਦੇਖਦੇ ਰਹੋ ਤੁਸੀਂ ਏਜੇ ਟੀਵੀ ਨਿਊਜ਼ ਚੈਨਲ। ਦੇਖੋ ਤੁਸੀਂ।